ਸਤਿ ਸ਼੍ਰੀ ਅਕਾਲ ਸੱਜਣੋ, ਮੈਂ Dr Tarlochan Singh. ਅੱਜ ਅਸੀਂ ਪਹੁੰਚ ਚੁੱਕੇ ਪਿੰਡ ਚੰਦਬਾਜੇ ਦੇ ਵਿੱਚ ਬਾਈ ਕੀਪੇ ਦੇ ਘਰੇ। ਬੇਰੀਆਂ ਵਾਲੇ ਦਾ ਨਾਂ ਤੇ ਮਸ਼ਹੂਰ ਆ ਕੀਪਾ ਬਾਈ। ਬਹੁਤ ਹੀ ਲੰਮੇ ਸਮੇਂ ਤੋਂ ਬਾਈ ਨਾਲ ਆਪਾਂ ਮਿਲਦੇ ਵਰਤਦੇ ਆ ਤੇ ਮੈਨੂੰ ਪਤਾ ਲੱਗਾ ਬਾਈ ਦੇ ਝੋਟੀ ਦੇ ਸਿੰਗ ਖੁੱਭੇ ਆ ਜੀ। ਵੇਖ ਸਿੰਗ ਆ ਜੀ ਠੀਕ ਕਰਨ ਵਾਸਤੇ ਆਏ ਆ ਤੇ ਬਾਈ ਨਾਲ ਗੱਲਬਾਤ ਕਰਵਾਵਾਂਗੇ, ਕਿਸ ਤਰ੍ਹਾਂ ਦੇ ਸਿੰਗ ਬਣਵਾਉਣੇ ਆ, ਸਾਰੀ ਗੱਲਬਾਤ ਦੱਸੂਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਆ ਜੀ?
ਹੋਰ ਠੀਕ ਠਾਕ?
ਹਾਂ ਹਾਂ, ਵਧੀਆ ਜੀ।
ਵਧੀਆ ਵਧੀਆ।
ਜੋ ਇਹ ਆਪਣੀ ਮੱਝਾਂ ਨਾ ਜੀ, ਇਹਨਾਂ ਦੇ ਸਿੰਗ ਬਹੁਤ ਚਿਰ ਦੇ ਖੁੱਬੇ ਹੋਏ ਆ।
ਤੇ ਹਾਂਜੀ ਹਾਂਜੀ, ਬਹੁਤ ਟਾਈਮ ਦੇ ਖੁੱਬੇ।
ਹੁਣ ਇਹੋ ਜਿਹੇ ਬਣਾਉਣੇ ਆ ਜਿਵੇਂ ਪਹਿਲਣ ਝੋਟੀ ਹੁੰਦੀ ਆ ਜੀ।
ਪਹਿਲਾਂ ਬਣਾ ਦਈਏ ਚੰਡੀਗੜ੍ਹ ਵਾਲੇ?
ਹਾਂ ਹਾਂ, ਮੈਂ ਚੰਡੀਗੜ੍ਹ ਵਾਲੀ ਬਣਾ ਦਿਓ ਜੀ।
ਠੀਕ। ਤੇ ਹੋਰ?
ਬਹੁਤ ਬਹੁਤ ਤੁਹਾਡਾ ਧੰਨਵਾਦ।
ਹਾਂਜੀ,
ਪਿੰਡ ਮਿਸਤਰੀ ਦਾ ਜੰਡ ਵਾਲਾ ਜੀ, ਡਾਕਟਰ ਸਾਹਿਬ ਦਾ।
ਬਿਲਕੁਲ ਜੀ।
ਠੀਕ ਹੈ ਜੀ, ਬਹੁਤ ਧੰਨਵਾਦ।
ਤੇ ਕੀ ਕਹਿਣਾ ਚਾਹੁੰਦੇ ਆਪਣੇ ਏਰੀਆ ਵਾਲੇ ਬੰਦੇ ਨੂੰ?
ਆਪਣੇ ਏਰੀਆ ਵਾਲਿਆਂ ਨੂੰ ਇਹ ਆਨੇ ਆ ਤਾਂ ਵੱਧ ਤੋਂ ਵੱਧ ਇਹਦੇ ਨਾਲ ਵੀਰ ਨਾਲ ਸੰਪਰਕ ਕਰੋ ਤੇ ਜੋ ਸਾਹਮਣੇ ਜਦੋਂ ਸਿੰਗ ਬਣਾਊਗਾ ਤੇ ਫਿਰ ਅਸੀਂ ਵੀਡੀਓ ਪਾਵਾਂਗੇ ਜੀ।
ਵੇਖ ਸਕਦੇ ਹੋ ਸੱਜਣੋ, ਪਰਸਨੈਲਿਟੀ ਪੂਰੀ ਡਾਊਨ ਪੈ ਗਈ ਸੀ ਝੋਟੀ ਦੀ। ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ, ਸਾਰੀ ਅਪਡੇਟ ਵਿਖਾਵਾਂਗੇ ਕਿਸ ਤਰ੍ਹਾਂ ਚੱਲ ਰਿਹਾ ਕੰਮ ਕਰ। ਠੀਕ ਹੈ ਜੀ, ਧੰਨਵਾਦ, thank you so much. ਹਾਂਜੀ ਸੱਜਣੋ, ਬਣਾਤੀ ਪੂਰੀ ਗੱਲਬਾਤ ਝੋਟੀ, ਵੇਖ ਸਕਦੇ ਪਰਸਨੈਲਿਟੀ ਪੂਰੀ ਗੱਲਬਾਤ ਬਣ ਗਈ ਆ ਸੱਜਣੋ। ਬਾਕੀ ਬਾਈ ਕੁਲਦੀਪ ਸਿੰਘ ਕੀਪਾ ਦੱਸੂ ਚੰਦਬਾਜੇ ਵਾਲਾ ਬੇਰੀਆਂ ਵਾਲਾ, ਕਿਵੇਂ ਲੱਗੀ ਗੱਲਬਾਤ?
ਹਾਂਜੀ,
ਸਤਿ ਸ਼੍ਰੀ ਅਕਾਲ ਕੀਪੇ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਕਿਵੇਂ ਲੱਗੀ ਗੱਲਬਾਤ ਫਿਰ?
ਮੈਂ ਨਾ ਯਾਰ ਬਹਿ ਜਾ ਬਹਿ ਜਾ ਕਰਾਤੀ ਬਾਈ।
ਕੀ ਕਹਿਣਾ ਚਾਹੁੰਦੇ ਆਪਣੇ ਏਰੀਆ ਵਾਲੇ ਬੰਦੇ ਨੂੰ?
ਮੈਂ ਤਾਂ ਇਹ ਆਨਾ ਵੀ ਵੇਖੋ ਸਿੰਗ ਮੱਝ ਦਾ ਕਿੱਡਾ ਸ਼ਾਨਦਾਰ ਬਣਾਇਆ। ਆਹ ਸਿੰਗ ਵੇਖੋ ਤੇ ਆਹ ਵੇਖੋ ਹੁਣ।
ਵੇਖ ਸਕਦੇ ਸੱਜਣੋ, ਆਹ ਸਿੰਗ ਵੇਖ ਸਕਦੇ ਤੁਸੀਂ ਕਿਵੇਂ ਖੁੱਭਿਆ ਪਿਆ ਤੇ ਇੱਧਰਲਾ ਸਿੰਗ ਵੇਖ ਸਕਦੇ।
ਹਾਂ, ਆਹ ਵੇਖੋ ਹੁਣ।
ਬਣ ਗਈ ਝੋਟੀ
ਹਾਂ, ਬਣ ਗਈ ਜੀ, ਬਣ ਗਈ।
ਕਿ ਹੋਰ?
ਹਾਂ, ਵਧੀਆ ਬਾਈ।
ਤੇ ਦੱਸੋ ਆਪਣੀ ਬਾਰੇ ਕਿਵੇਂ ਆ ਸਿਸਟਮ, ਕਿਵੇਂ ਚੰਗੀ ਲੱਗੀ ਗੱਲ?
ਮੈਂ ਨਾ ਬਹੁਤ ਵਧੀਆ, ਡਾਕਟਰ ਸਾਹਿਬ ਤੁਹਾਡੇ ਕੋਲੇ ਬਹੁਤ ਗੁਣ ਤਕੜਾ।
ਕਿਵੇਂ ਵਧੀਆ ਰੂਹ ਖੁਸ਼ ਹੋ ਗਈ?
ਹਾਂ, ਬਹੁਤ ਵਧੀਆ ਜੀ।
ਹੋਰ ਫਿਰ?
ਹਾਂ, ਵਧੀਆ ਜੀ। ਇਹ ਵੱਧ ਤੋਂ ਵੱਧ ਵੀਰ ਨੂੰ ਸਮਾਂ ਦਿਓ ਬਾਈ।
ਤੇ ਕੀ
ਜਿੰਨਾ ਵੀ ਵੀਡੀਓ ਗਾਂਹ ਦੀ ਗਾਂਹ ਸ਼ੇਅਰ ਕਰੋ ਮੇਰੇ ਬਾਈ ਦੀ।
ਹਾਂਜੀ, ਤੇ ਆਪਾਂ ਖੜੇ ਸੱਜਣੋ ਬਾਈ ਚੰਦ ਬਾਜੇ ਬੇਰੀਆਂ ਵਾਲੇ ਕੀਪੇ ਦੇ ਘਰੇ ਤੇ ਪੂਰੀ ਗੱਲਬਾਤ ਮਸ਼ਹੂਰ ਹੈ ਚੰਦ ਬਾਜੇ ਦੀਆਂ ਬੇਰੀਆਂ।
ਠੀਕ,
ਚਲ ਠੀਕ ਆ ਜੀ, ਧੰਨਵਾਦ, thank you so ਮੱਚ। ਜਲਦੀ ਜਲਦੀ ਕਰਦਾ ਵੀਡੀਓ ਸ਼ੇਅਰ ਤੇ ਦੂਸਰਾ ਸੰਗ ਵੇਖੋ ਜੇ ਫੇਰ। ਹਾਂਜੀ ਸੱਜਣੋ, ਵੇਖ ਸਕਦੇ ਹੋ ਸੱਜਣੋ ਝੋਟੀ ਪੂਰੀ ਗੱਲਬਾਤ ਬਣ ਗਈ ਆ। ਬਾਕੀ ਕੁਲਦੀਪ ਬਾਈ ਦੱਸੂਗਾ ਕੀਪਾ ਚੰਦ ਬਾਜੇ ਵਾਲਾ ਕਿਵੇਂ ਲੱਗੀ ਗੱਲਬਾਤ। ਸੱਜਣੋ ਪੂਰੀ ਗੱਲਬਾਤ ਬਣਾਤੇ ਆ, ਸਿੰਗ ਵੇਖ ਸਕਦੇ ਪਰਸਨੈਲਿਟੀ ਚੰਗੀ ਤਰ੍ਹਾਂ ਲਾ ਦੇ ਤੇਲ ਕੀਪੇ ਵੀਰੇ। ਵੇਖ ਸਕਦੇ ਸੱਜਣੋ, ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਇੱਥੇ ਰਹਿ ਗਿਆ ਜੀ। ਹਾਂਜੀ ਕੀਪੇ ਵੀਰੇ, ਕਿਵੇਂ ਲੱਗੀ ਗੱਲਬਾਤ?
ਬਹੁਤ ਵਧੀਆ ਬਾਈ ਜੀ।
ਸੈੱਟ ਆ ਕੰਮ?
ਮੈਂ ਨਾ ਵਧੀਆ ਬਹਿ ਬਹਿ ਕਰਾਤੀ ਬਾਈ।
ਹੋ ਗਈ ਰੂਹ ਖੁਸ਼?
ਹਾਂ, ਬਹੁਤ ਵਧੀਆ।
ਤੇ ਕਿਵੇਂ ਕੀ ਕਹਿਣਾ ਚਾਹੁੰਦੇ ਆਪਣੇ ਏਰੀਆ ਵਾਲੇ ਬੰਦਿਆਂ ਨੂੰ?
ਆਪਣੇ ਏਰੀਆ ਵਾਲਿਆਂ ਨੂੰ ਇਹ ਕਹਿੰਦੇ ਆ ਵੀ ਵੇਖੋ ਇਹਦੇ ਸਿੰਗ ਬਣੇ, ਸਿੰਗ ਵਿੱਚ ਇਹਦੇ ਖੁੱਬੇ ਹੋਏ ਸਿਰ ਦੇ ਵਿੱਚ।
ਹਾਂਜੀ, ਕੋਈ ਜੱਜਮੈਂਟ ਕਰ ਜੂ?
ਹਾਂ, ਨਾ ਕੋਈ ਨਹੀਂ ਕਰਦਾ, ਇਹਦਾ ਪਤਾ ਨੀ ਲੱਗਦਾ ਵੀ ਬਣਾਏ ਆ ਕਿ ਨਹੀਂ।
ਕੋਈ ਨਹੀਂ ਕਰਦਾ। ਬਣ ਗਈ ਝੋਟੀ।
ਮੈਂ ਨਾ ਬਣਾਤੀ ਵਧੀਆ, ਮੂੰਹ ਵਰਗੀ ਬਣਾਤੀ।
ਵੇਖ ਸਕਦੇ ਸੱਜਣੋ ਪਰਸਨੈਲਿਟੀ ਪੂਰੀ, ਸਿੰਗ ਬਹੁਤ ਹੀ ਜ਼ਿਆਦਾ ਖੱਬੇ ਪਏ ਸੀ, ਕੀੜੇ ਪੈਣ ਦੀ ਪੂਰੀ ਸੰਭਾਵਨਾ ਸੀ।
ਆਹ ਵੇਖ, ਆਹ ਥੱਲਿਓ ਆਹ ਵੇਖੋ, ਆਹ ਚੀਜ਼ ਬੋਲੀ ਹੋਈ ਪਈ ਸੀ।
ਵੇਖ ਸਕਦੇ ਪੋਲਾ ਹੋਇਆ ਪਿਆ, ਥਾਂ ਟੋਏ ਪਏ ਵੇ ਆ।
ਹਾਂ,
ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ।
ਅੱਜ ਅਸੀਂ ਪਹੁੰਚੇ ਬਾਈ ਕੀਪੇ ਦੇ ਘਰੇ ਬੇਰੀਆਂ ਵਾਲੇ ਦੇ। ਜਲਦੀ ਜਲਦੀ ਵੀਡੀਓ ਨੂੰ ਕਰੋ ਸ਼ੇਅਰ ਚੰਦਬਾਜੇ ਦੇ ਵਿੱਚ। ਤਾਂ ਠੀਕ ਹੈ ਜੀ, ਧੰਨਵਾਦ, thank you so much.